राम राज का आ गया शुभ दिन ये आज का आ गया, हुई जीत सनातन धर्म की, घर घर भगवा लहरा गया। जागा है अवध का भाग जी, गूंजा है विजय का राग जी, योगी संतों की अखियों से छलका है प्रेम अनुराग जी। सज धज के, सज धज के, ओ सज धज के लागे सबसे न्यारे राम। बोलो जय जय श्री राम। हमारी आंखों के तारे हैं प्रभु राम। बोलो जय जय श्री राम।
ਸਾਰੇ ਦੇਸ਼ ਵਾਸੀਆਂ ਨੂੰ ਬੜੀ ਬੜੀ ਵਧਾਈ ਹੈ ਕਿ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ, ਲੱਖਾਂ ਕੁਰਬਾਨੀਆਂ ਦੇਣ ਤੋਂ ਬਾਅਦ ਪ੍ਰਭੂ ਰਾਮ ਜੀ ਦਾ ਮੰਦਿਰ ਜਿਹੜਾ ਅਯੋਧਿਆ 'ਚ ਬਣ ਰਿਹਾ ਹੈ ਔਰ ਬਾਈ ਜਨਵਰੀ ਨੂੰ ਪ੍ਰਭੂ ਰਾਮ ਜੀ ਦੀ ਜਿਹੜੀ ਮੂਰਤੀ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਉਸ ਦੇ ਉਪਲਕਸ਼ 'ਚ ਸਾਰੇ ਦੇਸ਼ ਭਰ ਦੇ ਵਿੱਚ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ ਔਰ ਆਪਣੇ ਆਪਣੇ ਅਹ, ਨਗਰ ਦੇ ਮੰਦਰਾਂ ਦੇ ਵਿੱਚ ਗਿਆਰਾਂ ਤੋਂ ਇੱਕ ਦੋ ਘੰਟੇ ਜਿਹੜਾ ਹੈ ਲਾਈਵ ਪ੍ਰੋਗਰਾਮ ਜਿਹੜਾ ਹੈ ਹਰ ਮੰਦਿਰ 'ਚ ਦਿਖਾਇਆ ਜਾਏਗਾ। ਇੱਕ ਵਜੇ ਪ੍ਰਭੂ ਰਾਮ ਜੀ ਦੀ ਮਹਾ ਆਰਤੀ ਜਦੋਂ ਅਯੋਧਿਆ 'ਚ ਹੋਏਗੀ ਤੇ ਸਾਰੇ ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਵੀ ਉਸ ਵੇਲੇ ਆਰਤੀ ਜਿਹੜੀ ਹੈ ਉਹ ਗਾਈ ਜਾਏਗੀ। ਪ੍ਰਭੂ ਰਾਮ ਜੀ ਦੇ ਵੱਲੋਂ ਨਿਮੰਤਰਣ ਪੱਤਰ ਔਰ ਅਕ ਅਯੋਧਿਆ ਤੋਂ ਆਏ ਹੋਏ ਅਕਸ਼ਤ ਲੈ ਕੇ ਰਾਮਦੂਤ ਅੱਜ ਘਰ ਘਰ ਨਿਕਲੇ ਹੈ ਔਰ ਘਰ ਘਰ ਰਾਮ ਜੀ ਦਾ ਸੁਨੇਹਾ ਜਿਹੜਾ ਹੈ ਉਹ ਸਭ ਨੂੰ ਦਿੱਤਾ ਜਾ ਰਿਹਾ ਹੈ ਕਿ ਰਾਮ ਜੀ ਵੱਲੋਂ ਸੁਨੇਹਾ ਹੈ ਕਿ ਤੁਸੀਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਹੈ। ਇੱਕ ਵਜੇ ਆਪਣੇ ਪਿੰਡ ਦੇ ਮੰਦਿਰ ਦੇ ਵਿੱਚ ਮਹਾ ਆਰਤੀ ਹੋਏਗੀ। ਉੱਥੋਂ ਆਏ ਹੋਏ ਅਕਸ਼ਤ ਜਿਹੜੇ ਹੈ ਆਪਣੇ ਪਰਿਵਾਰ ਦੇ ਛੋਟੇ ਤੋਂ ਛੋਟੇ ਮੈਂਬਰ ਤੋਂ ਲੈ ਕੇ ਵੱਡੇ ਤੋਂ ਵੱਡੇ ਹਰ ਮੈਂਬਰ ਨੇ ਜਿਹੜੇ ਹੈ ਉਸ ਵੇਲੇ ਜਿਹੜੇ ਹੈ ਅਕਸ਼ਤ ਜਿਹੜੇ ਆਏ ਹੋਏ ਅਕਸ਼ਤ ਹੈ ਰਾਮ ਜੀ ਦੇ ਅਰਪਣ ਕਰਨੇ ਹੈ। ਔਰ ਰਾਤ ਨੂੰ ਜਿਹੜੇ ਹੈ ਲਾਈਟਿੰਗ ਆਪਣੇ ਪੂਰੇ ਕਰਨੀ ਹੈ, ਸਾਫ ਸਫਾਈ ਕਰਨੀ ਹੈ ਆਪਣੇ ਘਰ ਦੀ ਔਰ ਦੀਵੇ ਜਿਹੜੇ ਹੈ ਆਪਣੇ ਘਰ ਦੇ ਬਾਹਰ ਜਿਹੜੇ ਬਾਲ ਕੇ ਖੁਸ਼ੀ ਦਾ ਇਜ਼ਹਾਰ ਕਰਨਾ ਹੈ। ਜੈ ਸ਼੍ਰੀ ਰਾਮ।
ਸਾਡੇ ਅੱਜ ਪੁਰਾਣੇ ਧਾਰੀਵਾਲ ਧਾਰੀਵਾਲ ਵਿੱਚ ਅਸੀਂ ਆਏ ਹਾਂ ਔਰ ਸਾਰਿਆਂ ਦਾ ਹੀ ਧੰਨਵਾਦ ਕਰਨੇ ਆ। ਸਾਡੇ ਸਾਰੇ ਜਿੰਨੇ ਵੀ ਸੱਜਣ ਮਿੱਤਰ ਨੇ, ਭਰਾ ਨੇ, ਉਹਨਾਂ ਸਾਡਾ ਸਹਿਯੋਗ ਦਿੱਤਾ ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਰਲ ਮਿਲ ਕੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਜਿਹੜਾ ਕਿ ਆਪਣੇ ਅਹ, ਮੰਦਰ ਪੰਜ ਸੌ ਸਾਲ ਜਿਹੜਾ ਮੰਦਰ ਅਸੀਂ ਬਣਾ ਰਹੇ ਹਾਂ ਆਪਣੇ, ਉਹਦੇ ਵਿੱਚ ਅਸੀਂ ਪ੍ਰਤਿਸ਼ਠਾ ਕਰ ਰਹੇ ਹਾਂ ਉਹਨਾਂ ਦੀ। ਸੋ ਪ੍ਰਮਾਤਮਾ ਕੋਲ ਅਸੀਂ ਪ੍ਰਾਰਥਨਾ ਕਰਨੇ ਕਿ ਹਰ ਪਰਿਵਾਰ ਜਿਹੜਾ ਹੈ ਉਹਨਾਂ ਦੇ ਚਰਨਾਂ ਵਿੱਚ ਆਪਣੇ ਨੂੰ ਅੰਦਰ ਕਰੇ ਔਰ ਆਪਣੇ ਸਾਰੇ ਪਰਿਵਾਰ ਦੇ ਉਹ ਬਾਈ ਤਰੀਕ ਨੂੰ ਸਾਰੇ ਰਲ ਮਿਲ ਕੇ ਉਸ ਵਿੱਚ ਹਿੱਸਾ ਲੈਣ ਔਰ ਉਹਦੇ ਵਿੱਚ ਆਪਣੇ ਪਰਿਵਾਰ ਦੇ ਸਾਰੇ ਪਰਿਵਾਰ ਦੇ ਸਦੱਸਿਆ ਦੇ ਨਾਲ ਉਹ ਘਰ ਵਿੱਚ ਦੀਪਮਾਲਾ ਕਰਨ ਔਰ ਪੂਰੀ ਖੁਸ਼ੀ ਜਿਹੜੀ ਹੈ ਦੀਵਾਲੀ ਤੌਰ ਤੇ, ਜਿਸ ਤਰ੍ਹਾਂ ਦੀਵਾਲੀ ਅਸੀਂ ਮਨਾਉਂਦੇ ਹਾਂ, ਉਸ ਤਰ੍ਹਾਂ ਮਨਾਉਣ ਦੀ ਕਿਰਪਾ ਕਰਨ। ਔਰ ਅਸੀਂ ਸਾਰੇ ਰਲ ਮਿਲ ਕੇ ਇਸ ਦੀਵਾਲੀ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ। ਸੋ ਸਾਰਿਆਂ ਨੂੰ ਅਸੀਂ ਰਾਮ ਜੀ ਦਾ ਸੰਦੇਸ਼ਾ ਦੇਣ ਵਾਸਤੇ ਆਏ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।